ਵੀ ਭਾਈ ਤੂੰ ਆਪਣੇ ਆਪ ਨੂੰ ਵੱਡਾ ਅਖਵਾਉਣਾ ਗਾ। ਗੁਰੂ ਨਾਨਕ ਪਾਤਸ਼ਾਹ ਜੀਆਂ ਨੂੰ ਕਹਿੰਦੇ, ਫਿਰ ਤੇਰਾ ਵੀ ਕੋਈ ਗੁਰੂ ਹੋਵੇਗਾ। ਗੁਰੂ ਨਾਨਕ ਮਹਾਰਾਜ ਜੀਆਂ ਨੂੰ ਕਹਿੰਦੇ, ਤੁਹਾਡਾ ਵੀ ਕੋਈ ਗੁਰੂ ਹੋਵੇਗਾ ਵੀ ਜਿਹਦੇ ਤੋਂ ਸਿੱਖਿਆ ਲੈ ਕੇ ਤੁਸੀਂ ਆਪਣਾ ਜੀਵਨ ਬਤੀਤ ਕਰਦੇ ਹੋ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਅਸਲ ਦੇ ਵਿੱਚ ਜੇ ਮੇਰਾ ਕੋਈ ਗੁਰੂ ਆ ਨਾ, ਉਹ ਸ਼ਬਦ ਗੁਰੂ ਆਗਾ ਮੇਰਾ। ਸ਼ਬਦ ਦੀ ਟੇਕ ਲੈ ਕੇ ਮੈਂ ਆਪਣਾ ਜੀਵਨ ਜਿਉਣਾ ਕਰਦਾ ਹਾਂ। ਇਸ ਤਰ੍ਹਾਂ ਹੀ ਸਤਿਗੁਰੂ ਜੀ ਆਖਦੇ ਨੇ ਬਾਣੀ ਦੇ ਵਿੱਚ ਕਿ ਭਾਈ ਮੈਂ ਤਾਂ ਆਪਣੇ ਗੁਰੂ ਦੀ ਰਜ਼ਾ ਦੇ ਵਿੱਚ ਚੱਲਦਾਗਾ, ਗੁਰੂ ਦੀ ਰਜ਼ਾ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਰਿਹਾ ਹਾਂ। ਸਹਿਜੇ ਆਏ ਹੁਕਮ ਸਿਧਾਏ, ਨਾਨਕ ਸਦਾ ਰਜਾਏ। ਕਹਿੰਦੇ ਮੈਂ ਮਾਲਕ ਦੀ ਰਜ਼ਾ ਦੇ ਵਿੱਚ ਚੱਲਦਾ, ਸਹਿਜੇ ਮੇਰੀ ਇਸ ਸੰਸਾਰ ਦੇ ਵਿੱਚ ਉਤਪਤੀ ਹੋਈ ਹੈਗੀ ਤੇ ਮਾਲਕ ਦੀ ਰਜ਼ਾ ਦੇ ਵਿੱਚ ਰਹਿੰਦਿਆਂ, ਕਿਰਤ ਕਰਦਿਆਂ, ਵੰਡ ਛਕਦਿਆਂ ਤੇ ਨਾਮ ਜਪਣਾਗਾ ਮੇਰਾ ਜਿਹੜਾ ਕੰਮ ਆਗਾ, ਮਾਲਕ ਦੀ ਰਜ਼ਾ ਦੇ ਵਿੱਚ ਰਹਿਣਾਗਾ। ਆਸਣ ਬੈਸਣ ਥਿਰ ਨਾਰਾਇਣ, ਐਸੀ ਗੁਰਮਤਿ ਪਾਏ। ਮਹਾਰਾਜ ਜੀਆਂ ਨੂੰ ਕਹਿੰਦੇ ਕਿਹੜੇ ਆਸਣ ਦੇ ਵਿੱਚ ਬੈਠਦੇ ਹੋ? ਮਹਾਰਾਜ ਜੀ ਕਹਿੰਦੇ ਮੈਂ ਆਸਣ ਦੇ ਵਿੱਚ ਬੈਠਦਾਗਾ, ਆਪਣੇ ਚਿੱਤ ਦੇ ਵਿੱਚ ਉਸ ਸਦਾ ਸਥਿਰ ਰਹਿਣ ਵਾਲੇ ਪਰਮਾਤਮਾ ਨੂੰ ਆਪਣੇ ਚਿੱਤ ਦੇ ਵਿੱਚ ਵਸਾ ਕੇ ਮਾਲਕ ਦੀ ਬੰਦਗੀ ਕਰਦਾਗਾ। ਐਦਾਂ ਨਹੀਂ ਸੀ ਗੁਰੂ ਨਾਨਕ ਪਾਤਸ਼ਾਹ ਜੀ।